ਇਹ ਇੱਕ ਦੱਸਿਓ ਜੀ ਰਣਜੀਤ ਜੀ, ਅਗਲੀ ਗੱਲ ਆਪਾਂ ਕਰਦੇ ਹਾਂ ਤੁਹਾਡੇ ਨਾਲ ਕੀ ਹੋਇਆ। ਪਹਿਲਾਂ ਆਪਾਂ ਇਹ ਗੱਲ ਕਰ ਲਈਏ, ਇਹ ਕੰਮ ਕਿੰਨੇ ਕੁ ਵੱਡੀ ਮਾਤਰਾ 'ਚ ਹੁੰਦਾ, ਕਿੰਨਾ ਕੁ ਝੋਨਾ ਲਿਆਉਂਦੇ ਹੋਣੇ ਜਾਂ ਕਣਕ ਲਿਆਉਂਦੇ ਨੇ, ਇਹਦਾ ਕੰਮ ਇਹਨਾਂ ਦਾ ਪਰਮਾਨੈਂਟ ਚੱਲਦਾ ਹੈ?
ਜਿਹੜਾ ਇਹ ਬੰਦਾ ਸੀਗਾ, ਇਹਦਾ ਕੰਮ ਤਾਂ ਕਈ ਸਾਲਾਂ ਦਾ ਹੀ ਹੈ ਇੱਥੇ।
ਹੂੰ
ਮੰਨ ਲਓ ਪਹਿਲਾਂ ਗਿੱਦੜਬਾਹਾ ਮੰਡੀ 'ਚ ਕਰਦਾ ਰਿਹਾ ਮੇਨ 'ਚ ਇਹ, ਤੇ ਹੁਣ ਇੱਥੇ ਕਰਦਾ ਰਿਹਾ ਫਕਰਸਰ 'ਚ।
ਹੂੰ
ਅੱਜ ਦਾ ਕੰਮ ਨੀਗਾ। ਬਾਕੀ ਇਹ ਵੀ ਜਿਹੜਾ ਇਹ ਉੱਥੋਂ ਝਾਰ ਦੇ ਠੇਕੇ ਲਏ ਆਪ ਵਾਲਿਆਂ ਨੇ, ਉਹ ਵੀ ਲਿਆ ਕੇ ਇੱਥੇ ਇੱਕ ਨੰਬਰ 'ਚ ਕਰਕੇ ਉਹ ਵੇਚ ਦਿੰਦੇ ਆ। ਸਾਰਾ ਕੁਛ ਆਹੀ ਚੱਲੀ ਜਾਂਦਾ।
ਇਹਦਾ ਮਤਲਬ ਇਹ ਐਤਕੀ ਜਿਹੜੀ ਆ ਮੰਤਰੀ ਹੈ ਝਾੜੂ ਵਾਲਿਆਂ ਦੀ, ਉਦੋਂ ਪਹਿਲਾਂ ਦੂਜਿਆਂ ਦੇ ਹੋਣੇ ਆ। ਇਹਦਾ ਕੰਮ ਸੈਟਿੰਗ ਵਾਲਾ ਹੈ।
ਸੈੱਟ ਗੱਲ ਹੈ, ਉਧਰਲੇ ਪਾਸੇ ਕਦੇ ਉਧਰਲੇ ਪਾਸੇ।
ਇਹਨੇ ਲਿਆਉਣਾ, ਵੇਚਣਾ, ਉਧਰੋਂ ਸਸਤਾ ਲਿਆਉਂਦੇ ਆ। ਹੁਣ ਇੱਕ ਹੋਰ ਗੱਲ ਹੈ ਜੱਸ, ਤੁਸੀਂ ਇਹ ਪੈਸਾ ਉੱਥੋਂ ਦੇ ਕਿਸਾਨਾਂ ਨੂੰ ਮਿਲੇ, ਤੁਹਾਨੂੰ ਕੋਈ ਇਤਰਾਜ਼ ਨਹੀਂ, ਵੇਚ ਲਓ, ਕਿਉਂਕਿ ਆਪਾਂ ਤਾਂ ਸੰਘਰਸ਼ ਲੜ ਚੁੱਕੇ ਹਾਂ ਕਿ ਸਾਰੇ ਦੇਸ਼ ਨੂੰ ਐਮਐਸਪੀ ਮਿਲੇ। ਉਹਨਾਂ ਤੋਂ ਸਸਤਾ ਲਿਆਉਂਦੇ ਆ, ਇੱਥੇ ਵੇਚ ਕੇ ਐਮਐਸਪੀ ਤੇ ਇਹਨਾਂ ਦੀਆਂ ਜੇਬਾਂ 'ਚ, ਤੇ ਜਾਂ ਜਿਹੜੇ ਆ ਇਹਨਾਂ ਦੇ, ਜਿਵੇਂ ਰਣਜੀਤ ਸਿੰਘ ਹੋਰਾਂ ਨੇ ਦੱਸਿਆ, ਇਹਨਾਂ ਦੇ ਜੋਟੀਦਾਰ ਨੇ, ਚਾਹੇ ਹੁਣ ਝਾੜੂ ਦੀ ਮੰਤਰੀ ਜਾਂ ਪਹਿਲਾਂ ਵਾਲੇ, ਉਹ ਬਾਕੀ ਅੱਧਾ ਉਹਨਾਂ ਦੀ ਜੇਬ 'ਚ, ਅੱਧਾ ਇਹਨਾਂ ਦੀ ਜੇਬ 'ਚ। ਆਹੀ ਕੰਮ ਕਰ ਰਹੇ ਆ ਨਾ ਇਹ ਕਦੋਂ ਦੇ। ਹੁਣ ਮਾੜਾ ਜਿਹਾ ਇਹ ਦੱਸ ਦਿਓ ਇੱਕ ਵਾਰੀ, ਸੌਰੀ ਤੁਹਾਨੂੰ ਅਸੀਂ ਵੈਸੇ ਬੁਲਾ ਰਹੇ ਹਾਂ ਕਿਉਂਕਿ ਤੁਹਾਡੀ ਜ਼ਬਾਨੀ ਗੱਲ ਜਾਊਗੀ ਨਾ ਦੁਨੀਆ 'ਚ, ਕਿ ਇਹਨਾਂ ਨੇ ਐਗਜ਼ੈਕਟ ਕੀਤਾ ਕੀ ਤੁਹਾਡੇ ਨਾਲ, ਕਿਉਂਕਿ ਫੇਰ ਆਪਾਂ ਗੱਲ ਕਰਾਂਗੇ ਪਰਚਿਆਂ ਦੀ ਤੇ ਇਹਨਾਂ ਦੀਆਂ ਧਮਕੀਆਂ ਦੀ। ਉਹ ਮਾੜਾ ਜਿਹਾ ਛੋਟੇ 'ਚ ਦੱਸ ਦਿਓ ਜੀ ਇੱਕ ਵਾਰੀ।
ਜਦੋਂ ਮੈਨੂੰ ਪਤਾ ਲੱਗਿਆ ਵੀ ਟਰਾਲੀਆਂ ਲੈ ਕੇ ਜਾ ਰਹੇ ਆ ਤੇ ਮਾਰਕੀਟ ਕਮੇਟੀ ਗਿੱਦੜਬਾਹਾ ਨੂੰ ਮੈਂ ਦੱਸਤਾ ਫੋਨ ਤੇ। ਉਸ ਮੌਕੇ ਤੇ ਮੁੰਡੇ ਪਹੁੰਚੇ ਵੀ ਜਿਹੜੇ ਮੁਲਾਜ਼ਮ ਸੀਗੇ, ਕਿਉਂਕਿ ਜੇ ਮੁਲਾਜ਼ਮ ਜਾਣਗੇ ਤਾਂ ਆਪਾਂ ਪੱਤਰਕਾਰ ਦੇ ਤੌਰ ਤੇ ਫੇਰ ਹੀ ਉੱਥੇ ਜਾਵਾਂਗੇ। ਉਹਨਾਂ ਨੇ ਵੈਰੀਫਾਈ ਕਰਨਾ ਹੈ ਸਮਾਨ ਆ ਰਿਹਾ ਜਾਂ ਨਹੀਂ ਆ ਰਿਹਾ। ਉਹਨਾਂ ਨੂੰ ਵੇਖ ਕੇ ਉਹ ਮੰਨ ਲਓ ਘਬਰਾ ਗਿਆ, ਕਹਿਣ ਲੱਗ ਗਿਆ ਵੀ ਤੁਸੀਂ ਇੱਥੇ ਕਿਉਂ ਕਰਨ ਲੱਗੇ ਹੋ ਤੇ ਤੁਸੀਂ ਕੌਣ ਹੁੰਦੇ ਇੱਥੇ ਆ ਕੇ, ਮੇਰਾ 1500 ਗੱਟਾ ਘਟ ਰਿਹਾ, ਜਿਹੜਾ 1500 ਗੱਟਾ ਘਟ ਰਿਹਾ। ਮੈਨੂੰ ਬਲਜੀਤ ਕੌਰ ਨੇ ਕਿਹਾ ਵੀ ਜਿਹੜਾ ਇਹ ਗੱਟਾ 15 ਖੋੜੀ 1717 ਰਾਹ ਜਾਂ ਕੋਈ ਲਫ਼ਜ਼ ਬੋਲਦਾ, ਐਗਜ਼ੈਕਟਲੀ ਮੈਨੂੰ ਯਾਦ ਨਹੀਂ।
ਹਾਂ ਹਾਂ
ਤੇ ਜਿਹੜਾ ਇਹ ਤੁਸੀਂ ਇਹਦਾ ਕਰ ਰਹੇ ਹੋ, ਤੁਸੀਂ ਇਹਦਾ ਬਲਜੀਤ ਕੌਰ ਨੇ ਕਿਹਾ ਇਹਦਾ ਮੈਨੂੰ ਇੱਥੇ ਕੰਮ ਕਰ ਲੈ, ਤੇਰਾ ਘਟਦਾ ਜੇ, ਅਸੀਂ ਤਾਂ ਇਹਦਾ ਕਿੱਥੋਂ ਲੈ ਕੇ ਜਾਈਏ ਫਿਰ, ਜਿਹੜਾ ਸਾਨੂੰ ਸ਼ੈਲਰਾਂ ਚੋਂ ਘਾਟਾ ਪਈ ਜਾਂਦਾ, ਗੱਟੇ ਨਹੀਂ ਪੂਰੇ ਹੋਏ। ਤਾਂ ਉਹ ਟਰਾਲੀ ਉੱਥੇ ਮਹਿਕਮੇ ਨੇ ਕਹਿਤਾ ਵੀ ਤੂੰ ਲਾਈ ਨਾ ਇਹਨੂੰ, ਮਹਿਕਮੇ ਨੇ ਕਹਿਤਾ ਤੂੰ ਲਾਉਣੀ ਨਹੀਂ ਟਰਾਲੀ ਇੱਥੇ, ਕਿਉਂ ਜੇ ਲੈ ਗਈ ਮੰਡੀ ਜੀ ਫਿਰ ਤਾਂ ਹੋ ਗਈ ਵੀ ਰਾਈਵਲ ਆ ਗਈ ਤੇ ਸਬੂਤ ਹੀ ਮਿਟ ਗਿਆ, ਟਰਾਲੀਆਂ ਭਜਾ ਕੇ। ਮੈਂ ਉਹੀ ਫੁੱਟੇਜ ਲੈ ਰਿਹਾ ਸੀ, ਠੀਕ ਹੈ। ਜਦੋਂ ਉਹਨਾਂ ਨੂੰ ਗੱਲ ਪੈਣ ਲੱਗੇ, ਇਹਨਾਂ ਨੇ ਟਰਾਲੀ ਲੈਂਦੀ ਦੀ ਦੂਰੋਂ ਖੜ ਕੇ ਮੁਲਾਜ਼ਮ ਸੀਗੇ ਮੁੰਡੇ ਵਿਚਾਰੇ, ਉਹ ਰੁਕ ਰਹੇ ਸੀਗੇ, ਵੀਡੀਓ ਲੈ ਰਹੇ ਸੀ ਤੇ ਇਹ ਆ ਕੇ ਉਹਨਾਂ ਦੀ ਵੀਡੀਓ ਨੂੰ ਹੱਥ ਪਾਉਣ ਲੱਗ ਗਿਆ, ਮੋਬਾਈਲ ਨੂੰ ਹੱਥ ਪਾਉਣ ਲੱਗ ਗਿਆ ਆ ਕੇ।
ਅੱਛਾ, ਕੀ ਨਾਂ ਕੀ ਸੀ ਇਸ ਬੰਦੇ ਦਾ?
ਇਹਦਾ ਨਾਂ ਰਾਣਾ। ਰਾਣਾ ਬਲਜੀਤ ਕੌਰ ਦੇ ਪੀਏ ਦਾ ਖਾਸ ਹੈ।
ਰਾਣਾ ਆਂਦੇ ਇਹਨੂੰ, ਓਕੇ।
ਤੇ ਦੂਜੀ ਗੱਲ ਪਤਾ ਲੱਗੀ ਹੈ ਵੀ ਕੋਈ ਮੰਤਰੀ ਜਿਹੜੇ ਖੁੱਟਗਾ ਨੇ ਉਹਨਾਂ ਨਾਲ ਵੀ ਅੰਗਲੀ ਸਗਲੀ ਕੋਈ ਦੀ ਗਾਹ ਦੀ ਗਾਹ ਰਲਦੀ। ਤਾਂ ਇਸ ਤਰੀਕੇ ਦੇ ਨਾਲ ਮੈਨੂੰ ਪੂਰੀ ਤਰ੍ਹਾਂ ਅਸੌਲਟ ਕੀਤਾ ਗਿਆ ਫਿਜ਼ੀਕਲੀ।
ਓਕੇ।
ਹਾਂ, ਮੈਨੂੰ ਆ ਕੇ ਜਦੋਂ ਮੇਰਾ ਮੋਬਾਈਲ ਭਰਿਆ ਤੇ ਉਦੋਂ ਬਾਅਦ ਆ ਕੇ ਗੱਲ 'ਚ ਹੱਥ ਪਾ ਲਿਆ।
ਗਲ 'ਚ ਹੱਥ ਪਾ, ਗਲਾ ਘੁੱਟਿਆ ਤੁਹਾਡਾ?
ਹਾਂ, ਸਾਫਾ ਸੀਗਾ ਮੇਰੇ ਗਲ 'ਚ, ਉਹਦੇ ਨਾਲ ਗਲ ਘੁੱਟਿਆ ਜ਼ੋਰ ਨਾਲ ਪੂਰਾ।
ਅੱਛਾ।
ਹਾਂ, ਫਿਰ ਲੇਬਰਾਂ ਨੇ ਇੱਥੇ ਲੱਤਾਂ ਮਾਰੀਆਂ, ਇੱਕ ਜਣਾ ਇੱਥੇ ਚੜ੍ਹ ਗਿਆ।
ਤੁਹਾਨੂੰ ਥੱਲੇ ਸਿੱਟ ਲਿਆ ਸੀ?
ਹਾਂ, ਥੱਲੇ ਸਿੱਟ ਲਿਆ। ਉਹ ਫਿਰ ਮੈਂ ਤਾਂ ਬੂਟ
ਤੁਹਾਨੂੰ ਥੱਲੇ ਸਿੱਟਿਆਂ ਦੇ ਸਾਫਾ ਪਾਇਆ ਗਲੇ 'ਚ ਇਹਨਾਂ ਨੇ?
ਸਾਫਾ ਇੱਥੇ ਇੱਕ ਪੈਰ ਰੱਖਿਆ, ਇੱਥੇ ਪੈਰ ਰੱਖਿਆ, ਇੱਕ ਨੇ ਐਲ ਪਾਇਆ। ਉਹ ਤਾਂ ਕੋਈ ਪਤਾ ਨਹੀਂ ਕੌਣ ਸੀਗਾ ਮਗਰੋਂ ਤੋਂ ਦੂਜੇ ਪਾਸੇ ਆ, ਕਮਲੇ ਕਿਉਂ ਮਾਰਦੇ ਆ, ਕੀ ਚੱਕਿਆ ਤੁਹਾਡਾ ਇਹਨੇ। ਤਾਂ ਉਹਨੇ 'ਚ ਹੀ ਕੀ ਹੋਇਆ ਵੀ ਜਦੋਂ ਇੱਕ ਉਹ ਹਟਿਆ ਨਹੀਂ, ਉਸ ਤੋਂ ਬਾਅਦ ਜਦੋਂ ਹਟਾਤਾ ਖਿੱਚ ਕੇ, ਉਹ ਜਿਹੜਾ ਝੋਨੇ 'ਚ ਆਪਾਂ ਹਿਲਾਉਣ ਵਾਸਤੇ ਵਰਤਦੇ ਆ, ਉਹ ਜਿਹੜਾ
ਤੰਗਲਾ, ਤੰਗਲੀ, ਸਾਡੇ ਤੰਗਲੀ ਕਹਿ ਦਿੰਦੇ ਜਾਂ ਹਾਂ ਹਾਂ ਕੰਗਾ ਕਹਿ ਲਓ, ਆ ਕੰਗਾ ਕਹਿ ਲਓ।
ਸੱਬਰ ਕੱਤਾ ਜਿਹੜਾ।
ਅੱਛਾ।
ਉਹ ਸੂਲਾਂ ਵਾਲਾ ਦੂਜਾ ਸੀ ਬਾਈ।
ਅੱਛਾ, ਹਾਂ।
ਉਹ ਲਿਆ ਕੇ ਤੇ ਐਂ ਲਿਆਂਦਾ ਮੇਰੇ ਕੰਨੀ ਉਹਨੇ ਖਿੱਚ ਕੇ।
ਅੱਛਾ।
ਮੈਂ ਤਾਂ ਕਿਹਾ ਵੀ ਬਾਈ ਬਸ ਦੀ ਐਂਡ ਹੋ ਗਈ, ਰਾਮ ਰਾਮ ਸੱਤ ਹੋ ਗਿਆ, ਵੀ ਖਤਮ ਆ ਕਹਾਣੀ ਅੱਡੀ ਤੋਂ ਹੁਣ ਤਾਂ ਨਾ। ਮੈਂ ਕੋਸ਼ਿਸ਼ ਹੀ ਨਹੀਂ ਕੀਤੀ, ਅੱਖਾਂ ਹੀ ਮੀਚ ਲਈਆਂ ਇੱਕ ਵਾਰੀ ਤਾਂ। ਪਰ ਜਦੋਂ ਦੂਜਾ ਨੇ ਉਹਨੂੰ ਫੜ ਲਿਆ ਤਾਂ ਮੇਰੇ ਬੂਟ ਪਏ ਸੀ, ਮੈਂ ਉਹਦੇ ਗਲਾਂ 'ਚ ਮਾਰਿਆ ਐਂ ਖਿੱਚ ਕੇ ਬੂਟ, ਉਹਦੇ ਨਾਲੋਂ ਪਿੱਛੇ ਹਟ ਗਿਆ, ਉਲਝ ਗਿਆ, ਉਹਨੂੰ ਫੜਨ ਲੱਗ ਗਏ। ਉਹਨੇ ਟਾਈਮ 'ਚ ਹੀ ਉਹਦੇ ਕੋਲੇ ਪਿਸਟਲ ਵੀ ਸੀਗਾ, ਉਹਨੇ ਪਿਸਟਲ ਐ ਕੱਢਿਆ ਆਪਦੀ ਜੇਬ 'ਚੋਂ, ਕੱਢ ਕੇ ਜਦੋਂ ਮੇਰੇ ਕਨੇ ਹੋਣ ਲੱਗਿਆ, ਉਹਦੇ ਸਿਆਣੇ ਬੰਦੇ ਸੀ ਨਾਲ, ਉਹ ਪਾਸੇ ਲੈ ਕੇ ਮੋੜ ਕੇ ਉਹਨੂੰ। ਤੇ ਮੈਂ ਹਜੇ ਨਿਕਲਦਾ ਹੀ ਆ, ਮੇਰੀ ਪੱਗ ਲਹਿ ਆਂਦੀ ਹੈ, ਪੱਗ 'ਚ ਹੀ ਉਲਝ ਜਾਂਦਾ। ਉਹ ਕਹਿੰਦਾ ਇਹਨੂੰ ਗੱਡੀ 'ਚ ਪਾ ਕੇ ਸਿੱਟੋ ਤੇ ਇਹਨੂੰ ਆਪਾਂ ਲੈ ਕੇ ਚੱਲੀਏ। ਕਿਡਨੈਪ ਕਰਨ ਦੀ ਕੋਸ਼ਿਸ਼ ਤੱਕ ਕੀਤੀ ਗਈ ਇਹਨਾਂ ਨੇ। ਉੱਥੋਂ ਮੈਂ ਮਸਾਂ ਭੱਜਿਆ, ਮੋਟਰਸਾਈਕਲ ਤੇ ਸੀਗਾ ਮੈਂ ਜੀ, ਉੱਥੋਂ ਮੋਟਰਸਾਈਕਲ ਤੇ ਚਾਬੀ ਲਾ ਕੇ ਤੇ ਮੈਂ ਇੱਥੋਂ ਗਿੱਦੜਬਾਹਾ ਮਸਾਂ ਆਇਆ। ਹਸਪਤਾਲ 'ਚ ਆ ਕੇ ਇੱਥੇ ਮੈਂ ਆਪਦੇ ਪੱਤਰਕਾਰਾਂ ਨੂੰ ਦੱਸਿਆ, ਤਾਂ ਇੱਥੇ ਮੈਂ ਬੈਠਾ ਆ ਕੇ ਪਹਿਲਾਂ ਰਿਲੈਕਸ ਹੋਇਆ 15 ਮਿੰਟ। ਉਸ ਤੋਂ ਬਾਅਦ ਪੱਤਰਕਾਰ ਸਾਥੀ ਆਏ, ਪੁਲਿਸ ਦਾ ਮੁਲਾਜ਼ਮ ਆਇਆ ਮੇਰੇ ਕੋਲੇ ਇੱਕ, ਠੀਕ ਹੈ, ਉਹਨੇ ਵੀ ਮੈਨੂੰ ਸੰਭਾਲਿਆ ਕਿ ਜਿਹੜਾ ਇੱਥੇ ਮੁੰਡਾ ਸੀਗਾ ਸਪੈਸ਼ਲ ਸਟਾਫ ਦਾ। ਤਾਂ ਹਸਪਤਾਲ 'ਚ 30-35 ਮਿੰਟ ਮਤਲਬ ਜ਼ਿਆਦਾ ਭਾਵੇਂ ਪਏ ਰਹੇ ਇੱਥੇ ਸੀ, ਕਿਸੇ ਨੇ ਸਾਨੂੰ ਪੁੱਛਿਆ ਨਹੀਂ। ਐਮਰਜੈਂਸੀ ਜਦੋਂ ਆਇਆ ਮੈਂ, ਮੇਰਾ ਬਲੱਡ ਬਹੁਤ ਵਧਿਆ ਹੋਇਆ ਸੀਗਾ, ਕਿਸੇ ਨੇ ਮੈਨੂੰ ਪੁੱਛਿਆ ਨਹੀਂ ਜਾਂ ਕੋਈ ਕੇਅਰ ਨਹੀਂ। ਉਸ ਤੋਂ ਬਾਅਦ ਡਾਕਟਰ ਨੇ ਆ ਕੇ ਐਮਆਰ ਕੱਟੀ ਆ, ਫਿਰ ਇੱਥੇ ਆ ਗਏ ਅਸੀਂ। ਇੱਥੇ ਆਏ ਆ, ਸਾਡੇ 4 ਘੰਟੇ ਮੈਨੂੰ ਲੱਗਦਾ ਜਦੋਂ ਮਨਿੰਦਰ ਆਉਂਦਾ ਹੈ, ਉਦੋਂ ਤੱਕ ਸਾਡੇ ਕੋਲੇ ਕੋਈ ਪੁਲਿਸ ਨਹੀਂ ਆਉਂਦੀ, ਐਸਐਚਓ ਨਹੀਂ ਆਉਂਦੀ, ਕੋਈ ਡੀਐਸਪੀ ਨਹੀਂ ਆਉਂਦਾ 4 ਘੰਟੇ ਤੱਕ। ਜਦੋਂ 4 ਘੰਟੇ ਤੋਂ ਡੀਐਸਪੀ ਆ ਜਾਂਦਾ ਹੈ, ਤਾਂ ਪਹਿਲਾਂ ਸੁਨੇਹਾ ਲਾਉਂਦਾ ਡੀਐਸਪੀ ਆਉਣ ਤੋਂ ਪਹਿਲਾਂ ਆਪਦੇ ਨਾਲ ਦੇ ਬੰਦਿਆਂ ਨੂੰ, ਰਣਜੀਤ ਕੋਈ ਬਾਈਟ ਨਹੀਂ ਦੇਣੀ, ਕੋਈ ਤੁਸੀਂ ਪੱਖ ਨਹੀਂ ਰੱਖਣਾ ਕਿ ਮੈਂ ਕਾਰਵਾਈ ਕਰਦਾ।
ਤੇ ਕਿਉਂ? ਅੱਛਾ, ਇਹ ਡੀਐਸਪੀ ਸਾਹਿਬ ਕਹਿ ਰਹੇ ਨੇ।
ਹਾਂ, DSP ਸਾਹਿਬ ਨੇ।
ਠੀਕ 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 ਠੀਕ।
ਤੇ ਉਸ ਤੋਂ ਬਾਅਦ ਚਲੋ ਡੀਐਸਪੀ ਸਾਹਿਬ ਆ ਗਏ, ਪੁੱਛ ਗਿੱਛ ਕਰਕੇ ਗਏ ਵੀ ਇਸ ਕਾਰਵਾਈ ਕਰਾਂਗੇ ਜੋ ਵੀ ਠੀਕ ਹੈ। ਫਿਰ ਡਾਕਟਰਾਂ ਨੂੰ ਕਿਹਾ ਜਾਂਦਾ ਵੀ ਇਹਨੂੰ ਛੁੱਟੀ ਦੇ ਦਿਓ, ਠੀਕ ਹੈ, ਇਹ ਕੁਛ ਨਹੀਂ ਹੋਇਆ ਇਹਨੂੰ। ਤੜਕੇ ਸਿੱਧਿਆਂ ਮਾਰਨਿੰਗ ਟਾਈਮ ਤੇ ਮੈਨੂੰ ਐਕਸਰੇ ਵਾਸਤੇ ਫਿਰ ਬੁਲਾਇਆ ਜਾਂਦਾ ਹੈ, ਤੇ ਮੈਂ ਤਾਂ ਐਕਸਰੇ ਵਾਸਤੇ ਗਿਆ ਸੀਗਾ। ਐਕਸਰੇ ਤੋਂ ਬਾਅਦ ਮੈਨੂੰ ਇਹਦੇ ਵੀ ਇੱਕ ਐਕਸਰਾ ਮੈਨੂੰ ਲੱਗਿਆ ਵੀ ਇੱਥੇ ਦਰਦ ਹੁੰਦਾ ਨਾ ਮਹਿਸੂਸ ਹੁੰਦਾ, ਇੱਕ ਸਾਹ 'ਚ ਵੀ ਥੋੜੀ ਦਿੱਕਤ ਆਉਂਦੀ ਹੈ। ਤੇ ਇਹ ਕਹਿੰਦੇ ਵੀ ਤੁਸੀਂ ਐਕਸਰਾ ਕਰਾਓ। ਐਕਸਰਾ ਕਰਾਇਆ, ਮੈਡਮ ਆਂਹਦੀ ਵੀ ਡਿਸਚਾਰਜ ਕਰ ਦਿਓ।
ਮੈਂ ਆਖਿਆ ਮੈਨੂੰ ਤਕਲੀਫ ਹੈ ਇੱਥੇ ਵੀ ਮੈਨੂੰ ਸਾਹ ਲੈਣ 'ਚ ਦਿੱਕਤ ਹੈ, ਉਹ ਕਹਿੰਦੇ ਡਿਸਚਾਰਜ ਕਰ ਦਿਓ। ਪੋਲੀਟੀਕਲ ਪ੍ਰੈਸ਼ਰ ਸਿੱਧਾ ਸਿੱਧਾ ਡਾਕਟਰਾਂ ਤੇ ਪਾਇਆ ਜਾ ਰਿਹਾ ਹੈ। ਵਾਰ-ਵਾਰ ਜਿਹੜੇ ਨੇ ਇੱਥੇ ਪੁਲਿਸ ਮੁਲਾਜ਼ਮ ਹੈ, ਐਸਐਮਓ ਦੇ ਕਮਰੇ ਚੋਂ ਨਿਕਲਦੇ, ਐਸਐਮਓ ਚ ਆਉਂਦੇ ਆ, ਕੀ ਕਰਨ ਜਾਂਦੇ ਆ? ਸਟੇਟਮੈਂਟ ਤਾਂ ਮੇਰੀ ਲੈਣੀ ਹੈ, ਮੇਰੇ ਮੁਤਾਬਕ ਕਾਰਵਾਈ ਕਰੋ।
ਹੁਣ ਨਾ ਇੱਕ ਸੁਣਨ ਵਾਲੀ ਗੱਲ ਹੈ, ਹੁਣ ਇਹਨਾਂ ਦੇ ਧਾਰਾਵਾਂ ਕਿਹੜੀਆਂ ਲਾਈਆਂ ਜਮਾਂ ਨਾਰਮਲ। ਹੁਣ ਮੈਨੂੰ ਦੱਸੋ, 307 ਨਹੀਂ ਲੱਗਣੀ ਚਾਹੀਦੀ? ਇਹਨਾਂ ਨੂੰ ਥੱਲੇ ਸਿੱਟ ਕੇ ਇਹਨਾਂ ਦਾ ਗਲਾ ਘੁੱਟਿਆ ਗਿਆ। ਆਰਮ ਐਕਟ ਨਹੀਂ ਲੱਗਣਾ ਚਾਹੀਦਾ? ਉਹਨੇ ਪਿਸਤੌਲ ਕੱਢਿਆ। ਕੀ ਸਮਗਲਿੰਗ ਦੀ ਧਾਰਾ ਲੱਗਣੀ ਨਹੀਂ ਚਾਹੀਦੀ ਗੀ? ਇਹਦਾ ਫਿਜ਼ੀਕਲ ਅਸੌਲਟ ਹੋਇਆ ਰਣਜੀਤ ਸਿੰਘ ਹੋਰਾਂ ਦਾ। ਇਹ ਮਤਲਬ ਹਾਲ ਵੇਖੋ, ਔਰ ਉੱਤੋਂ ਜਿਹੜਾ ਡੀਐਸਪੀ ਕਰ ਰਿਹਾ, ਇਹਨਾਂ ਦਾ ਕੰਮ ਲਾਅ ਐਂਡ ਆਰਡਰ ਦਾ ਹੈ ਨਾ ਜਸ। ਮਤਲਬ ਇਸ ਤੋਂ ਬਾਅਦ ਮੈਂ ਜਾਣਾ ਉੱਥੇ ਕਮਾਲੂ, ਉੱਥੇ ਧੱਕੇ ਨਾਲ ਪਰਚਾ ਕਰ ਰਹੇ ਆ। ਇੱਥੇ ਜਿਸ ਬੰਦੇ ਨਾਲ ਜੈਨੂਅਨਲੀ ਹੋਇਆ ਹੈ, ਉਸ ਬੰਦੇ ਨਾਲ ਆਂਦੇ ਨਾ ਜੀ ਤੂੰ ਤਾਂ ਛੁੱਟੀ ਲਾ। ਔਰ ਸਭ ਤੋਂ ਦੁੱਖ ਦੀ ਗੱਲ ਹੈ, ਮੈਨੂੰ ਲੱਗਦਾ ਇਸ ਗੱਲ ਦੀ ਵੀ ਆਪਾਂ ਰਿਟ ਆਪਾਂ ਕਰਦੇ ਹਾਂ ਵਕੀਲਾਂ ਨਾਲ ਵੀ ਗੱਲ, ਕਿ ਬੰਦੇ ਨੂੰ ਤਕਲੀਫ ਹੈ ਔਰ ਪੁਲਿਸ ਵੱਲੋਂ ਧੱਕੇ ਨਾਲ ਇਹਨਾਂ ਨੂੰ ਛੁੱਟੀ ਦਿਵਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਦਿੱਤੀ ਗਈ ਸ਼ਾਇਦ ਜੀ, ਕੱਟ ਵੀ ਦਿੱਤੀ।
ਕੱਟੀ ਗਈ ਹੈ ਜੀ।
ਕੱਟੇ ਨਾ ਇਹਨਾਂ ਨੇ।
ਹਾਂ।
ਇਹਨਾਂ ਦੇ ਬੀਪੀ ਦੀ ਗੱਲ ਕਰੀਏ ਤਾਂ ਬੀਪੀ ਇਸ ਟਾਈਮ ਜਿਹੜਾ ਹੈਗਾ
ਇਸ ਟਾਈਮ ਵੀ ਵੱਧਦਾ ਬੀਪੀ 186 ਇਸ ਵੇਲੇ।
110 ਹੈ।
ਇੱਕ ਹੋਰ ਗੱਲ ਕਿ ਜਦੋਂ ਤੱਕ ਮਰੀਜ਼ ਕੰਫਰਟੇਬਲ ਨਹੀਂ, ਉਹ ਕਹਿ ਰਿਹਾ ਮੈਨੂੰ ਸਾਹ ਲੈਣ 'ਚ ਤਕਲੀਫ ਹੈ, ਤੇ ਹਸਪੀਟਲ ਕਰ ਕਿਵੇਂ ਸਕਦਾ? ਇਹ ਤਾਂ ਇਹਨਾਂ ਤੇ ਕੇਸ ਬਣਦਾ ਹੈ ਨਾ ਕਿ ਤੁਸੀਂ ਧੱਕੇ ਨਾਲ, ਜੇ ਕੱਲ ਨੂੰ ਕੁਝ ਹੋ ਜੇ ਬਾਹਰ ਜਾ ਕੇ ਫੇਰ ਹੂ is responsible?
ਇਹਨਾਂ ਨੇ ਕੱਟਤੀ ਜੀ
ਇਹ ਬੇਫਿਕਰ ਰਹੋ, ਤੁਹਾਡੀ ਲੜਾਈ ਆਪਾਂ ਆ ਪੋਲੀਟੀਕਲ ਲੜਾਈ ਹੈ। ਪੋਲੀਟੀਕਲ ਲੜਾਈ ਮੀਨ ਰਾਜਨੀਤਿਕ ਲੜਾਈ, ਜੋ ਇਹ ਰਾਜਨੀਤੀ ਦੇ ਨਾਲ ਜੋੜ ਕੇ ਤੁਹਾਡੇ ਨਾਲ ਧੱਕਾ ਕਰ ਰਹੇ ਆ। ਅਗਲੀ ਜਿਹੜੀ ਕੋਰਟ ਦੀ ਲੜਾਈ ਦੀ ਗੱਲ ਹੈ, ਮੈਂ ਉਹ ਵੀ ਹੁਣੇ ਗੱਲ ਕਰਦੇ ਹਾਂ ਹਾਈ ਕੋਰਟ ਦੇ ਵਕੀਲ ਨਾਲ। ਜੇ ਉੱਥੇ ਹੋਇਆ ਤਾਂ ਆਪਾਂ ਉੱਥੇ ਵੀ ਰਿਟ ਪਾਵਾਂਗੇ।
ਮਾਨ ਸਾਹਿਬ, ਜਦੋਂ ਸੂਬੇ 'ਚ ਪੱਤਰਕਾਰ ਹੀ ਨਹੀਂ ਸੁਰੱਖਿਅਤ ਤੇ ਪਿੱਛੇ ਰਹਿ ਕੀ ਗਿਆ?
ਨਹੀਂ, ਕਿਹੜਾ ਸੁਰੱਖਿਅਤ ਕਿਹੜਾ? ਧਮਕੀਆਂ ਸ਼ਰੇਆਮ ਆਉਂਦੀਆਂ। ਮੈਨੂੰ ਲੱਗਦਾ ਆਪਾਂ ਸਾਰੇ ਉਹ ਲੋਕ ਖੜੇ ਆ ਜਿਨ੍ਹਾਂ ਨੂੰ ਤਕਰੀਬਨ ਧਮਕੀਆਂ ਆ ਚੁੱਕੀਆਂ ਹੋਣਗੀਆਂ, ਔਰ ਇੱਕ ਵਾਰੀ ਨਹੀਂ ਜ਼ਿਆਦਾ ਵਾਰੀ ਆ ਚੁੱਕੀਆਂ ਹੋਣਗੀਆਂ। ਤੇ ਆਈਆਂ ਕਿਹਦੇ ਵੱਲੋਂ ਹੋਣਗੀਆਂ? ਸਰਕਾਰੀ ਬੰਦਿਆਂ ਵੱਲੋਂ। ਦੁਨੀਆ ਦੇ ਵਿੱਚ ਸਰਕਾਰ ਤੁਹਾਨੂੰ ਧਮਕੀਆਂ ਤੋਂ ਬਚਾਉਂਦੀ ਹੈ, ਨਾ ਇਨਸਾਫੀ ਤੋਂ ਬਚਾਉਂਦੀ ਹੈ। ਇੱਥੇ ਉਲਟਾ ਕੰਮ ਹੁੰਦਾ, ਧਮਕੀ ਵੀ ਦੇਣਗੇ, ਨਾ ਇਨਸਾਫੀ ਵੀ ਕਰਨਗੇ। ਮੈਂ ਸਿਰਫ ਇੱਕ ਗੱਲ, ਕਿਉਂਕਿ ਰਣਜੀਤ ਸਿੰਘ ਹੋਰਾਂ ਨੂੰ ਅਸੀਂ ਬਾਹਲਾ ਨਹੀਂ ਤੰਗ ਕਰਨਾਗਾ, ਇੱਕ ਲਾਸਟ ਗੱਲ ਕਹਿ ਦਿਆਂ। ਮੈਂ ਸਪੈਸ਼ਲੀ ਇਹਨਾਂ ਦੇ ਮੁੱਖ ਮੰਤਰੀ ਨੂੰ ਕਹੂੰਗਾ, ਸਾਡਾ ਕਸਟੋਡੀਅਨ ਆਂਦੇ ਨੇ ਆਪਦੇ ਆਪ ਨੂੰ, ਚੀਫ ਐਗਜ਼ੀਕਿਊਟਿਵ ਆਂਦੇ ਨੇ, ਆਹ ਤੁਹਾਡੇ ਸਾਹਮਣੇ ਪਏ ਨੇ ਪੱਤਰਕਾਰ ਸਾਹਿਬ, ਔਰ ਤੁਸੀਂ ਇਹਨਾਂ ਨਾਲ ਵੀ ਗੱਲਾਂ ਕਰ ਚੁੱਕੇ ਹੋ ਮੁੱਖ ਮੰਤਰੀ ਸਾਹਿਬ। ਇਹਨਾਂ ਦਾ ਜੇ ਆਹ ਹਾਲ ਹੋ ਸਕਦਾ ਹੈ ਤਾਂ ਬਾਕੀਆਂ ਦਾ ਕੀ ਹੋਊਗਾ, ਜਿਹਦੇ ਲਈ ਅਸੀਂ ਇੰਨੇ ਆ ਕੇ ਖੜ ਗਏ ਹਾਂ।
ਮਾਨ ਸਾਹਿਬ, ਸਾਨੂੰ ਜਦੋਂ ਕਮੇਟੀ ਬਣਾਈ ਸੀ, ਪਿੰਡ 'ਚ ਕਹਿ ਕੇ ਗਏ ਸੀਗੇ ਸੀਐਮ ਸਾਹਿਬ ਨਾਂ ਲੈ ਕੇ ਸਾਡਾ ਕਮੇਟੀ 'ਚ, ਜੇ ਕੋਈ ਤਕਲੀਫ ਹੋਈ ਸਾਨੂੰ ਦੱਸਿਓ।
ਉਸ ਤੋਂ ਬਾਅਦ ਜਿਹੜੀ ਕਿਹੜਾ ਨਾ ਪੁਲਿਸ ਦੀ ਮੇਰੇ ਨਾਲ, ਐਸਐਸਪੀ ਸਾਹਿਬ ਦੀ ਖਾਸ ਕਰਕੇ, ਨਸ਼ਾ ਰੋਕੂ ਕਮੇਟੀ 'ਚ ਫਿਰ ਜੇਲ੍ਹ 'ਚ ਧਮਕੀਆਂ ਆਈਆਂ। ਧਮਕੀਆਂ ਤੋਂ ਬਾਅਦ ਮੈਂ ਇੱਕ ਪੋਸਟ ਪਾਉਣਾ, ਪੋਸਟ ਵਾਇਰਲ ਹੁੰਦੀ ਹੈ ਫੇਸਬੁੱਕ ਤੇ, ਲਿਖ ਕੇ ਵੀ ਤੁਸੀਂ ਜਿਹੜਾ ਯੁੱਧ ਨਸ਼ਾ ਵਿਰੁੱਧ ਕਰ ਰਹੇ ਹੋ, ਇਹਦੀ ਅਸਲੀਅਤ ਹੋਰ ਹੈ। ਜੇ ਕੋਈ ਭਰਾ ਇਹਦੇ ਨਾਲ ਰਲ ਲਿਆ, ਉਹਦੇ ਨਾਲ ਆਪ ਤੁਸੀਂ ਮੋਹਰੇ ਬਾਰੇ ਹੋ, ਪੁਲਿਸ ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ। ਮੈਨੂੰ ਜੇਲ੍ਹ 'ਚ ਧਮਕੀਆਂ ਆ ਰਹੀਆਂ ਮਾਰਨ ਦੀਆਂ। ਉਹ ਚੀਜ਼ ਨੂੰ ਦਬਾਉਣ ਵਾਸਤੇ ਮੇਰੀ ਫੋਟੋ ਡਿਲੀਟ ਕਰਾਈ ਗਈ ਉਦੋਂ। ਫਿਰ ਜਦੋਂ ਐਸਐਸਪੀ ਨੇ ਦਫ਼ਤਰ ਸੱਦਿਆ ਆਪਦੇ, ਉਦੋਂ ਮੈਨੂੰ ਪਰਚੇ ਦੀ ਧਮਕੀ ਉਦੋਂ ਦਿੱਤੀ ਗਈ। ਜਿਹੜਾ ਉਹ ਐਸਐਸਟੀ ਐਕਟ ਦਾ ਪਰਚਾ ਕਹਿੰਦੇ ਆ ਨਾ ਅੱਜ, ਉਹ ਧਿਰ ਨਹੀਂ ਦੇ ਰਹੀ, ਉਹ ਐਸਐਸਪੀ ਸਾਹਿਬ ਖੁਦ ਦੇ ਰਹੇ ਆ। ਉਹ ਪਹਿਲਾਂ ਵਾਲੀ ਕਿਹੜਾ ਵਾਲਾ ਵੀ ਤੁਸੀਂ ਨਸ਼ਾ ਖਿਲਾਫ ਕਿਉਂ ਬੋਲਦੇ ਹੋ ਜੇ।
ਅੱਛਾ, ਇਹ ਜਿਹੜਾ ਤੁਹਾਨੂੰ ਐਸਟੀ ਜਿਹੜਾ ਐਕਟ ਦੇ ਤਹਿਤ ਪਰਚਾ ਦੇਣ ਦੀ ਗੱਲ, ਉਹ ਇਸ ਘਟਨਾ ਦੀ ਨਹੀਂ, ਪੁਰਾਣੀ ਘਟਨਾ ਦੀ ਕਿਸੇ ਦੀ?
ਐਸਟੀ ਐਕਟ
ਨਹੀਂ, ਜਿਹੜਾ ਮੋਟਿਵ ਆ ਨਾ ਉਹਨਾਂ ਦਾ।
ਮੋਟਿਵ ਉਹ ਹੈ, ਘਟਨਾ ਇਹੀ ਬਣਾਉਣਗੇ। ਇੱਕ ਬੰਦੇ ਨੂੰ ਕੁੱਟਿਆ ਜਾ ਰਿਹਾ ਹੈ ਤੇ ਤੁਸੀਂ ਉਸੇ ਤੇ ਪਰਚਾ ਦੇ ਰਹੇ ਹੋ ਐਸਟੀ ਐਕਟ ਦੇ ਤਹਿਤ, ਇਸ ਕਰਕੇ ਕਿ ਦਬਾ ਸਕੋ। ਐਸਐਸਪੀ ਸਿੱਧਾ ਫੋਨ ਕਰਕੇ ਕਹਿ ਰਿਹਾ। ਔਰ ਇਹ ਪਤਾ ਕੀ ਹੈ, ਜਿਹੜਾ ਮੁੱਖ ਮੰਤਰੀ ਨੇ ਤੁਹਾਨੂੰ ਕਿਹਾ ਸੀ ਨਾ ਕਿ ਕੋਈ ਗੱਲ ਹੋਵੇ, ਉਹ ਬਾਕੀ ਧੱਕਿਆਂ ਦੀ ਗੱਲ ਕਰ ਰਹੇ ਸੀ, ਉਹ ਕਹਿੰਦੇ ਜਿਹੜੇ ਸਾਡੇ ਧੱਕੇ ਆ ਉਹ ਜਾਇਜ਼ ਸਰਕਾਰੀ ਹੋ ਗਏ ਅੱਜ ਤੋਂ। ਮਤਲਬ ਤਾਂ ਸਾਰੀਆਂ ਸਰਕਾਰਾਂ ਦਾ ਕੰਮ ਆਹੀ ਹੋ ਗਿਆ ਕਿ ਅਸੀਂ ਤਾਂ ਕਰਾਂਗੇ ਜੋ ਕਰਾਂਗੇ, ਬਾਕੀ ਕੋਈ ਕਰੇ ਤਾਂ ਸਾਨੂੰ ਦੱਸਿਓ ਜੇ। ਲਾਹਨਤ ਹੈ ਯਾਰ, ਇਹ ਆਹ ਬਦਲਾਵ ਸੀਗਾ, ਆ ਪਿਆ ਬਦਲਾਵ ਵੇਖ ਲਓ। ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਤੁਸੀਂ ਨਾਂ ਤੋਂ ਵਾਕਿਫ ਹੋ, ਇਹਨਾਂ ਨਾਲ ਤੁਸੀਂ ਨਾਂ ਤੋਂ ਵਾਕਿਫ ਹੋ, ਤੁਹਾਡੇ ਬਾਰੇ ਰਿਪੋਰਟਿੰਗ ਕਰ ਚੁੱਕੇ ਨੇ, ਸਾਰੇ ਲੋਕ ਵਾਕਿਫ ਨੇ। ਜੇ ਉਹਨਾਂ ਨਾਲ ਇਹ ਘਟਨਾ ਹੋ ਰਹੀ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ? ਚੱਕ ਕੇ ਪੁਲਿਸ ਵਾਲੇ ਭੇਜ ਦਿੰਦੇ ਹੋ। ਜਦੋਂ ਯੂਨੀਵਰਸਿਟੀ ਦੇ ਵਿੱਚ ਮਸਲਾ, ਚੰਡੀਗੜ੍ਹ ਪੁਲਿਸ ਨਾਲ ਡੰਡੇ ਤੁਹਾਡੀ ਪੁਲਿਸ ਮਾਰਦੀ ਹੈ, ਇੱਥੇ ਕੀ ਕਰ ਰਹੇ ਹੋ? ਇੱਥੇ ਤੁਹਾਡੀ ਪੁਲਿਸ ਧਮਕੀਆਂ ਦੇ ਰਹੀ ਹੈ ਕਿ ਵੇਖ ਬਾਹਰ ਨਿਕਲ ਜੋ, ਧਮਕੀ ਬਾਹਰ ਧੱਕੇ ਨਾਲ ਬਾਹਰ ਕਢਾ ਰਹੇ ਹੋ ਕਿ ਛੁੱਟੀ ਦਿਓ ਇਹਨਾਂ ਨੂੰ। ਵਾਹ ਬਦਲਾਅ ਵਾਲਿਓ, ਕਰਤਾ ਬਦਲਾਵ ਤੁਸੀਂ। ਮੈਨੂੰ ਲੱਗਦਾ ਹੁਣ ਲੋਕਾਂ ਨੂੰ ਤੁਹਾਡੇ ਬਦਲਾਵ ਦਾ ਸੋਚਣਾ ਪੈਣਾ। ਇਹ ਤੁਹਾਡਾ ਬਦਲਾਵ ਤਾਂ ਨਹੀਂ ਹੋਇਆ, ਹੁਣ ਲੋਕ ਬਦਲਾਵ ਜ਼ਰੂਰ ਕਰਨਗੇ ਜਿਹੋ ਜਿਹਾ ਬਦਲਾਵ ਤੁਸੀਂ ਕੀਤਾ। ਤੁਸੀਂ ਬੇਫਿਕਰ ਰਹੋ। ਜੇ ਇਹਨਾਂ ਨੇ ਇਹੋ ਜਿਹੀ ਕੋਈ ਹਰਕਤ ਕੀਤੀ, ਇਹ ਆਂਦੇ ਨਾ ਕਿ ਕਾਊਂਟਰ 'ਚ ਪਰਚਾ ਕਰ ਦਈਏ ਤੇ ਇਹ ਨਾਲ ਤੁਸੀਂ ਬਿਲਕੁਲ ਨਹੀਂ ਝੁਕਣਾ। ਜੇ ਕਰਨਗੇ ਤੁਹਾਡੇ ਵਿਰੁੱਧ ਦਾ ਸਾਰਾ ਬੰਦ ਕਰਾਂਗੇ, ਇੱਥੇ ਲਿਆ ਕੇ ਸਾਰੇ punjab ਨੂੰ ਸੱਦਾਂਗੇ, ਚਿੰਤਾ ਨਹੀਂ ਕਰਨੀ। ਕਿਉਂਕਿ ਅਸੀਂ ਇੱਕੋ ਕੰਮ ਕਰ ਰਹੇ ਹਾਂ ਆਪਾਂ ਸਾਰੇ ਕਿ ਜਦੋਂ ਕਿਸੇ ਇੱਕ ਤੇ ਧੱਕਾ ਹੋਵੇ ਨਾ ਤਾਂ ਆਪਾਂ ਸਾਰੇ ਇਕੱਠੇ ਹੋ ਜਾਈਏ, ਤਾਂ ਜੋ ਇਹ ਫੇਰ ਹੀ ਬੰਦੇ ਦੇ ਪੁੱਤ ਬਣਨਗੇ, ਨਹੀਂ ਤਾਂ ਕੱਲਾ ਕੱਲਾ ਕਰਕੇ ਕੁੱਟਣਗੇ। ਜਿਵੇਂ ਅੱਜ ਯੂਨੀਵਰਸਿਟੀ ਦਾ ਮਸਲਾ ਹੀ ਸਾਰਾ punjab ਪਹੁੰਚਿਆ ਨਾ, ਤੇ ਜੇ ਇਹਨਾਂ ਨਾਲ ਮਸਲਾ ਤਾਂ ਵੀ ਪਹੁੰਚੂਗਾ। ਕਿਤੇ ਵੀ ਕੁਝ ਹੋਊਗਾ ਐਂ ਹੀ ਕਰਾਂਗੇ ਆਪਾਂ, ਚਿੰਤਾ ਨਾ ਕਰਿਓ ਜੀ, ਸਭ ਤੁਹਾਡੇ ਨਾਲ ਹੈ। ਤੇ ਆ ਡਾਕਟਰ ਨੂੰ ਵੀ ਅਸੀਂ ਮਿਲ ਕੇ ਜਾਂਦੇ। ਭਾਈ ਸਾਹਿਬ, ਜਦੋਂ ਮਰੀਜ਼ ਨਹੀਂ ਚਾਹ ਰਿਹਾ, ਤੁਸੀਂ ਧੱਕੇ ਨਾਲ ਕਰੋਗੇ, ਰਿਲੀਜ਼ ਕਰੋਗੇ? ਕਿੰਨੇ ਕੁ ਮਰੀਜ਼ਾਂ ਨੂੰ ਹੋਰ ਕਰਦੇ ਹੋ ਤੁਸੀਂ ਐ?
ਉਹ ਚੈੱਕ ਵੀ ਕਰ ਲਿਓ ਜਿਹੜੀ ਕੱਟੀ ਹੋਈ ਹੈ ਛੁੱਟੀ ਹੈ ਨਾ।
ਮੈਂ ਉਹ ਲੈ ਕੇ ਹੁਣੇ ਜਾ ਕੇ ਕਰਕੇ ਜਾਂਦੇ ਆ ਗੱਲ ਇਹਨਾਂ ਨਾਲ ਕਿ ਇਹਦਾ ਮਤਲਬ ਕੀ ਹੈ।
ਹੋਰ ਵੀ ਗੱਲ ਦੱਸਦੇ ਆ, ਜਦੋਂ ਇੱਥੇ ਪੱਤਰਕਾਰ ਭਾਈਚਾਰੇ ਦੇ ਸਾਰੇ ਬੰਦੇ ਖੜੇ ਸੀ ਤੇ ਡਾਕਟਰ ਸਾਹਿਬ ਦੇਖਣ ਆਏ।
ਅੱਛਾ।
ਦੇਖਣ ਆਏ, ਕਹਿੰਦੇ ਇਹ ਕੀ ਤਮਾਸ਼ਾ ਬਣਾ ਰੱਖਿਆ ਸੀ? ਕਈ ਪਤਾ ਲੈਣ ਆਏ, ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ ਤਾਂ ਤੁਹਾਨੂੰ ਗੱਲ ਕਰਵਾ ਦਿੰਦੇ ਆ, ਸਾਰੇ ਪਾਸੇ ਜਾ ਵੜਦੇ ਆ। ਕਹਿੰਦੇ ਤੁਸੀਂ ਤਮਾਸ਼ਾ ਬਣਾ ਰੱਖਿਆ।
ਮਤਲਬ ਰਿਪੋਰਟਿੰਗ ਕਰਨੀ ਤਮਾਸ਼ਾ ਹੈ।
ਹਾਂ, ਨਹੀਂ ਇਹਨਾਂ ਦੇ ਮੀਨਸ ਗੱਲ ਕਰਨਾ
ਬਈ ਇੰਨੇ ਕਿਉਂ
ਮੇਰੇ ਕੋਲੇ ਆ ਰਹੇ ਆ ਤਾਂ।
ਉਹੀ ਨਾ ਲੈ ਵੀ।
ਲੈਣ ਆ ਰਹੇ ਇੱਥੇ ਦੇ ਬੰਦੇ।
ਹਾਂਜੀ, ਰਿਪੋਰਟ ਹੈ ਕਿ ਤਮਾਸ਼ਾ ਬਸ।
ਇਹ ਤਮਾਸ਼ਾ ਹੈ, ਤੁਸੀਂ ਸੱਚ ਨੂੰ ਦੱਸ ਰਹੇ ਹੋ, ਇਹ ਤਮਾਸ਼ਾ ਹੈ। ਇਸ ਤਮਾਸ਼ੇ ਤੋਂ ਡਰ ਰਹੇ ਕਿਉਂਕਿ ਇਹ ਸੱਚ ਦੱਸਿਆ ਜਾ ਰਿਹਾ। ਵਾਹ ਵੀ ਵਾਹ, ਕਮਾਲ ਕਰੀ ਜਾਂਦੇ ਹੋ।
ਪੱਤਰਕਾਰ ਕੋਈ ਵੀ ਗੱਲ ਚੱਕਦਾ ਹੈ, ਉਸ ਨੂੰ ਬਲੈਕਮੇਲਿੰਗ ਦਾ ਐਦਾਂ ਦੇ ਆਰੋਪ ਉਹ ਤਿਆਰ ਹੈ ਪੱਤਰਕਾਰ ਵਾਸਤੇ।
ਬਖਤੌਰ ਸਿੰਘ ਜੀ, ਆਇਓ ਜੇ ਉਰੇ ਕੇਰਾਂ, ਤੁਸੀਂ ਤਾਂ ਬੜਾ ਕੁਝ ਵੇਂਦੇ ਰਹੇ ਹੋ। ਆਜੋ ਮਾੜਾ ਜਿਹਾ ਉਰੇ ਆਜੋ ਸਾਡੇ ਕੋਲੇ। ਆਹ ਵੇਖ ਲਓ, ਇੱਕ ਬਦਲਾਅ ਵਾਲਿਆਂ ਨੇ ਚੰਦ ਚਾੜਤਾ। ਪਹਿਲਾਂ ਇਹੋ ਜਿਹੇ ਬਦਲਾਅ ਤਾਂ ਤੁਸੀਂ ਤਾਂ ਬਹੁਤ ਵੇਖੇ ਨੇ।
ਬਹੁਤ ਦੇਖੇ।
ਹੁਣ ਇਹ ਵੱਧ ਵਾਲੇ ਕਿ ਘੱਟ ਵਾਲੇ ਐ?
ਇਹ ਤਾਂ ਮੈਂ ਕਹਿੰਦਾ ਵੀ ਟੱਪ ਗਏ, ਉਹਨਾਂ ਨੂੰ ਛੱਡ ਗਏ।
ਟੱਪ ਗਏ, ਆਹ ਹਾਲ ਹੈ। ਮੈਨੂੰ ਲੱਗਦਾ ਆਹੀ ਬਦਲਾਅ ਸੀ। ਅਸੀਂ ਨਾ ਰੋਪੜ ਚਲੇ ਗਏ ਰਣਜੀਤ ਸਿੰਘ ਜੀ, ਤੁਹਾਡਾ ਵੀ ਮਾੜਾ ਜਿਹਾ ਥੋੜਾ ਜਿਹਾ ਬਿਮਾਰੀ ਚੋਂ ਨਿਕਲੋਗੇ। ਉੱਥੇ ਮਾਈਨਿੰਗ ਚੱਲਦੀ ਸੀ।
ਹਾਂਜੀ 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 ਹਾਂਜੀ।
ਅਸੀਂ ਜਾ ਕੇ ਉੱਥੇ ਮੈਂ ਕਿਹਾ ਲੈ ਵੀ ਬਦਲਾਵ ਆ ਗਿਆ। ਪਤਾ ਉਹਨਾਂ ਨੇ ਕੀ ਕਿਹਾ? ਆਂਦੇ ਆ ਗਿਆ ਬਦਲਾਵ। ਮੈਂ ਕਿਹਾ ਕਿਹੜਾ, ਮੈਨੂੰ ਵੀ ਦੱਸ ਦਿਓ। ਆਂਦੇ ਜੇ ਟਿੱਪਰ ਤਾਂ ਉਹੀ ਹੈ, ਖੱਡਾਂ ਵੀ ਉਹੀ ਨੇ, ਉੱਤੇ ਪੈਸਾ ਜਿਹਨੂੰ ਜਾਂਦਾ ਉਹ ਬਦਲ ਗਿਆ, ਆਹ ਬਦਲਾਵ ਹੈ। ਹੁਣ ਵੀ ਭਾਈ ਆਹੀ ਧੱਕੇ ਪਹਿਲਾਂ ਸੀ, ਉਹੀ ਧੱਕੇ ਹੁਣ ਨੇ, ਸਿਰਫ ਉੱਤੇ ਧੱਕੇ ਕਰਨ ਵਾਲੇ ਬੰਦੇ ਬਦਲ ਗਏ ਨੇ। ਹੁਣ ਝਾੜੂ ਵਾਲਿਆਂ ਦੇ ਪਹਿਲਾਂ ਪੰਜੇ ਤੇ ਤੱਕੜੀ ਤੇ ਉਹ ਫੁੱਲ ਵਾਲੇ ਸੀਗੇ।
ਸਿਸਟਮ ਉਹੀ ਹੈ,
ਸਿਸਟਮ ਉਹੀ ਹੈ।
ਸ਼ਕਲਾਂ ਬਦਲ ਗਈਆਂ, ਸਿਸਟਮ ਉਹੀ ਆ।
ਔਰ ਇੱਕ ਹੋਰ ਗੱਲ ਜੱਸ, ਇਹਨਾਂ ਦੇ ਐਸਐਸਪੀ ਨਹੀਂ ਬਦਲਦੇ, ਉਹ ਹੁਣ ਡੀਆਈਜੀ ਹੋ ਜਾਂਦੇ ਨੇ ਜਾਂ ਕੁਝ ਹੋਰ ਹੋ ਜਾਂਦੇ ਨੇ। ਕਮਾਊ ਪੁੱਤ ਸਾਰੇ ਉਹੀ ਨੇ, ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਚ ਹੋਵੇ ਚਾਹੇ ਪੁਲਿਸ ਚ ਹੋਵੇ।
ਹਰ ਸਰਕਾਰ ਦੇ ਵਿੱਚ ਮੂਹਰਲੀਆਂ ਸਫਾਂ 'ਚ ਉਹੀ,
ਉਹ ਮੂਹਰਲੀਆਂ ਸਫਾਂ 'ਚ ਉਹੀ ਬੈਠੇ ਨੇ, ਆਹ ਕੰਮ ਉਹੀ ਚਾੜਦੇ ਨੇ ਚੰਦ। ਔਰ ਐਕਸਪੀਰੀਅੰਸ ਨੇ ਕਿਵੇਂ ਇਹਨਾਂ ਨੂੰ ਰੋਕਣਾ ਹੈ? ਐਸਟੀ ਐਕਟ ਲਾ ਦਿਓ ਅਗੇਂਸਟ। ਕਿਹੜੀ ਗੱਲ ਚ ਐਸਟੀ ਐਕਟ ਵੀ ਕੀ ਇਹਨਾਂ ਨੇ ਗਲਾ ਕੁੱਟੀ ਜਾ ਰਹੇ ਆ ਬੰਦੇ, ਗਲਾ ਘੁੱਟ ਰਹੇ, ਲੱਤਾਂ ਮਾਰ ਰਹੇ ਆ, ਤੇ ਇਹਨਾਂ ਨੇ ਕੀ ਗੁਨਾਹ ਕਰਤਾ ਉੱਥੇ? ਕਿਹਨੂੰ ਗਾਲ ਕੱਢਤੀ, ਕਿਉਂ ਕੱਢਤੀ? ਬਸ ਲਾਵਾਂਗੇ, ਬੇਫਿਕਰ ਰਹੋ ਜੇ, ਤੁਹਾਡੇ ਨਾਲ ਹੈ, ਜਿੱਥੋਂ ਤੱਕ ਜਾਣਾ ਪਿਆ ਉੱਥੋਂ ਤੱਕ ਨਾਲ ਹੈ, ਚਿੰਤਾ ਨਹੀਂ ਕਰਨੀ ਕੋਈ। ਮੈਨੂੰ ਲੱਗਦਾ ਇਹਨਾਂ ਨੂੰ ਥੋੜਾ ਜਿਹਾ ਰੈਸਟ ਕਰਨ ਦੀ, ਆਪਾਂ ਜ਼ਰਾ ਉਹਨਾਂ ਨੂੰ ਵੀ ਪੁੱਛਦੇ ਹਾਂ ਬਾਅਦ ਚ ਕੀ ਗੱਲ ਹੈ, ਕਿਵੇਂ ਛੁੱਟੀ ਦੇਣਗੇ।